ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਆਪਾਂ ਨੇ ਪਾਣੀ ਛੱਡਤਾ ਤਾਂ ਇੱਧਰ ਰਾਤ ਬਈ ਗਿਆਰਾਂ ਵਜੇ, ਗਿਆਰਾਂ ਕਿਆ ਬਾਰਾਂ ਵੱਜ ਗਏ ਤੇ ਬਾਈ, ਪਰ ਲਾਈਟ ਖਰਾਬ ਹੋਈ ਵੀ ਤੀ, ਮੋਟਰ ਬੰਦ ਖੜੀ ਤੀ ਜਦ, ਪਤਾ ਨਹੀਂ ਉਹ ਤੋਂ ਬਾਅਦ ਕੈਂ ਵਜੇ ਆਈ ਫਿਰ ਕੈਂ ਵਜੇ ਨਹੀਂ। ਮੈਂ ਸੌਂ ਗਏ ਤੇ ਮੈਂ ਕਿਹਾ ਚੱਲ ਜੂਗੀ ਜਦ ਆਊਗੀ, ਕਿਆ ਪਤਾ। ਮੈਂ ਕਿਹਾ ਪਹਿਲਾਂ ਬੈਠੇ ਰਹੇ ਅੱਧਾ ਘੰਟਾ, ਮੈਂ ਕਿਹਾ ਦੇਖਦੇ ਆਊਗੀ ਫਿਰ ਚੱਲੂਗੇ, ਪਰ ਆਈ ਓ ਨਹੀਂ ਫਿਰ, ਮੱਛਰ ਵੀ ਬਹੁਤ ਹੈ। ਲਓ ਜੀ, ਹੋ ਗਈ ਤਿਆਰ ਪਨੀਰੀ ਛੱਬੀ ਦੀ, ਪੀ ਆਰ ਇੱਕ ਸੌ ਛੱਬੀ। ਇਹ ਦੋਏ ਕਿਆਰੀਆਂ ਵਿੱਚ ਬਈ ਪੀ ਆਰ ਇੱਕ ਸੌ ਛੱਬੀ ਹੈ। ਆ ਬੀਜੀ ਦੀ ਆਪਾਂ ਨੇ ਸੋਲਾਂ ਸਤਾਰਾਂ ਤਰੀਕ ਨੂੰ, ਉਹ ਪਰਲੀ ਬੀਜੀ ਦੀ ਆਪਾਂ ਨੇ ਪੱਚੀ ਛੱਬੀ ਨੂੰ। ਇਹ ਤਾਂ ਹਲੇ ਪੰਜ ਔਰ ਪੰਦਰਾਂ ਕੁ ਦਿਨ ਦੀ, ਚੌਦਾਂ ਕੁ ਦਿਨ ਦੀ ਹੋਈ ਹੈ ਬਈ। ਆਹ ਵਾਲੀ ਬਸ ਲਾਣੇ ਦੀ ਹੋ ਗਈ, ਮੈਂ ਲਾ ਦੇਣਾ ਵੱਡਾ ਆਪਾਂ ਨੇ, ਸਵੇਰ ਨੂੰ ਇਸ਼ੀਮਾ ਤੇ ਪੱਟੂਗੇ। ਇਹਦੇ ਮਤੇ ਆਪਾਂ ਨੇ ਦੋ ਕਿੱਲੇ ਲਾਣੇ ਆ, ਦੋ ਕੇ ਲੱਗਣੇ ਮਤੇ, ਬਾਕੀ ਥੋੜ੍ਹੀ ਜਿਹੀ ਪਰਾਂ ਨੂੰ ਸਿੱਧੀ ਵੀ ਹੈ, ਬਾਕੀ ਬਾਕੀ ਇਸੀ ਮਤੇ ਲਾਉਂਗੇ ਫਿਰ ਆਪਾਂ। ਸਲਾਹ ਇਹਦੀ ਵੀ ਲਾਈਏ ਆਪਾਂ ਤਿੰਨ ਚਾਰ ਕਿੱਲੇ, ਇੱਕ ਪੀ ਆਰ ਇੱਕ ਸੌ ਛੱਬੀ ਦੇ। ਆਹ ਟਾਟਾ ਵਾਲੀ ਹੈ ਜੱਸੀ ਬਾਈ, ਇਹ ਥੋੜ੍ਹਾ ਜਿਹਾ ਸਮਾਂ ਵੱਧ ਲੈਂਦੀ ਹੈ। ਪੀ ਆਰ ਇੱਕ ਸੌ ਛੱਬੀ ਛੇਤੀ ਆ ਜਾਂਦੀ ਹੈ। ਪੀ ਆਰ ਇੱਕ ਸੌ ਛੱਬੀ ਦਾ ਹੁਣ ਬਾਅਦ ਵਿੱਚ ਲੱਕ ਹੈ ਬਈ, ਜਿਹੜੀ ਸ਼ੁਰੂ ਮਾ ਜੀਰੀ ਲਾਈ ਆਪਾਂ ਨੇ ਉਹਦੇ ਗੈਲੇ ਵੜ ਜਾਣੀ ਹੈ। ਆਹ ਨਜ਼ਾਰਾ ਇਹਦਾ। ਡਰਾਈਵਰ ਵੀ ਦੇਖੋ ਧੋਤੀ ਲਈ ਬੈਠਿਆ, ਚਾਦਰਾ ਐ, ਚਸ਼ਮੇ ਲਾਏ ਵੇ ਹੈਂ। ਦੇਖੋ ਸਾਡੀ ਸਪੈਸ਼ਲ ਲੇਬਰ ਹੈ ਬਈ, ਗੱਡੀ ਮੰਨਦੀ ਹੈ ਸਵੇਰ ਟਾਈਮ, ਸ਼ਾਮ ਨੂੰ ਰਾਮ ਰਾਮ ਜੀ, ਸ਼ਾਮ ਨੂੰ ਟਰੈਕਟਰ ਵਾ ਜਾਂਦੀ ਹੈ।
ਸਾਰੇ ਮੰਜੇ ਤੋੜ ਦੋ ਜਿਤਨੇ ਆ ਪੈਸੇ ਆਣੇ ਵਾਲੇ ਰੱਖ ਪਰੇ।
ਨਵੇਂ ਬਣਾਵਾਂਗੇ।
ਉਹ ਤਾਲਾ ਖੜੀ ਦਿਆ ਕਦੀ ਆਪਾਂ।
अरे लकड़ी के मंजे मारे।
और
लकड़ी क्या है इनका?
हाँ है तुम मार दो।
अरे हाँ, लिखा भी है लकड़ी के मंजे।
पाँच तो
मारा तो बाहर खड़ा था यूं करा।
पाँच मंजे तो मैंने बनवाए।
तो देख के मैंने लकड़ी के मंजे अरे भी है।
तीन मारा बोल दीजिए तीन बोल दीजिए मारा लकड़ी के मारा तीन चार महीने।
मार एक मंजे था।
ਪੀ ਆਰ ਇੱਕ ਸੌ ਛੱਬੀ ਆ ਮਿੱਤਰੋ। ਜਲ ਗਿਆ ਬਈ ਕਬਾੜ, ਸਪਰੇਅ ਮਾਰੀ ਤੀ ਆਪਾਂ ਨੇ। ਦੇਖੋ, ਆਹ ਦੇਖੋ, ਔਰ ਪਹਿਲਾਂ ਉੱਪਰ ਨੂੰ ਲੱਗ ਗਿਆ ਤਾ ਦਿਖਣ, ਇਹ ਸਾਰੇ ਡੱਕੇ ਹੁਣ ਪੀਲੇ ਹੋ ਗਏ, ਮਤਲਬ ਬਹੁਤ ਪੱਟੂਗੇ ਨਾ ਪਨੀਰੀ, ਅਲੱਗ ਦਿਖੀ ਜਾਣਾ ਇਹ ਵੀ ਹਾਂ ਕਬਾੜ ਹੈ, ਕੱਖ ਇਹਨਾਂ ਨੇ ਫਿਰ ਜਦੇ ਬਾਹਰ ਕੱਢ ਹੋ ਜਾਂਦਾ, ਨਹੀਂ ਵਿੱਚ ਲਾ ਦਿੰਨੀ ਆ ਬਾਈ, ਫਿਰ ਨਹੀਂ ਪਤਾ ਲੱਗਦਾ। ਇੱਕ ਦੋੜਾ ਭਰ ਗਿਆ, ਅਗਲੇ ਦੋੜੇ ਮੈਂ ਛੱਡਤਾ ਆਪਾਂ ਨੇ ਪਾਣੀ, ਇਹਦੇ ਵਿੱਚ ਵੀ ਫਿਰ ਜੂਗਾ, ਲੈ ਲਊਗਾ ਤਿੰਨ ਘੰਟੇ ਤਾਂ, ਤਿੰਨ ਘੰਟੇ ਭਰ ਜੂਗਾ ਵੀ। ਆਪਾਂ ਖਾ ਕੇ ਇੰਨਾ ਰੋਟੀ ਆਪਾਂ ਇਹਦੀ ਕੱਦੂ ਕਰੂੰਗੇ, ਉਸੀ ਮਾ ਤੇ ਪਾਣੀ ਤਾਰ ਦੂੰਗੇ, ਦੇਖ ਲੂੰਗੇ ਮਾੜੀ ਮੋਟੀ ਠੇਲ ਮਰਵਾ ਕੇ ਛੇਤੀ ਹੋ ਜੂਗਾ ਫਿਰ। ਰਾਤ ਲਾਈਟ ਨੇ ਕੰਮ ਸਾਰਾ ਖਰਾਬ ਕਰਤਾ ਬਈ, ਲਾਈਟ ਖਰਾਬ ਰਹੀ ਵਿੱਚ ਦੋ ਤਿੰਨ ਘੰਟੇ। ਮੈਂ ਕਹਿੰਦਾ ਇੱਕ ਦੋ ਵਜੇ ਆਈ ਹੋਣੀ, ਇੱਕ ਵਜੇ ਦੇ ਗੇੜ ਮਾ ਪੰਜ ਵਜੇ ਮੈਂ ਟੱਕੀ ਹੈ ਤੀ ਖਾਸੀ ਵਿੱਚ, ਉਹ ਪਰਲੇ ਸਿਰੇ ਵਿੱਚ। ਲਓ ਜੀ, ਗੰਨੇ ਵਾਲੇ ਚ ਕਬਾੜ ਜਿਹਾ ਜੰਮ ਰਿਹਾ ਤਾਂ ਮੈਂ ਇਹਦੇ ਮੈਂ ਵੀ ਟਿੱਲਰ ਮਾਰਦੇ, ਬੱਤ ਜਿਹਾ ਆ ਗਿਆ ਤਾਂ ਬਾਈ। ਹਾਂ, ਪਤ ਪਤਲੇ ਜੇ ਲਾ ਕੇ ਟਿੱਲਰ ਫੇਰਦੇ, ਕਬਾੜ ਜਿਹਾ ਸੁੱਕ ਜੂਗਾ। ਸੌਂਫਾ ਜਾਂ ਕਬਾੜ ਜਿਹਾ ਜੰਮ ਰਿਹਾ ਵਿੱਚ ਬਾਈ, ਸਾਰਾ ਸੁੱਕ ਜਾਣਾ। ਇੰਨਾ ਆਪਾਂ ਨੇ ਵਾ ਜੀਰੀ ਲਾਣੀ, ਜੀਰੀ ਲਾਉਂਗੇ ਹਲੀ ਦੋ ਦਿਨ ਤੇ ਬਾਅਦ ਆਪਾਂ ਇਹਦੇ 'ਚ। ਬਾਕੀ ਰਾੜ ਗਈ ਚੱਲ ਬਾਈ, ਪਾਣੀ ਹਲੇ ਪਿੱਛੇ ਹੀ ਨਹੀਂ ਪੂਰਾ ਹੋ ਰਿਹਾ ਜੀਰੀ 'ਚ। ਹੁਣ ਸਵੇਰੇ ਪਾਨੇ, ਦੁਪਹਿਰੇ ਦੁਪਹਿਰੇ ਨੂੰ ਖਾਲੀ ਹੋ ਲੈਂਦਾ ਖੇਤ ਜਿਹੜੇ ਮੈਂ ਪਾਨੇ ਬਾਈ। ਜੇ ਰਾਤ ਨੂੰ ਪਾ ਦੇ, ਸੁਬਹ ਖਾਲੀ ਦੁਪਹਿਰੇ ਤੱਕ। ਬਾਕੀ ਪਾਣੀ ਵੀ ਘੱਟ ਕੱਢ ਰਿਹਾ ਬੋਰ।
ਮੀਂਹ ਵੀ ਜਮਾਂ ਹੀ ਕੁੱਕੀਓ ਕੱਢ ਗਿਆ ਰੱਬ ਹੁਣ, ਪਤਾ ਨਹੀਂ ਕਿਆ ਚੱਕਰ ਹੈ। ਜਿੱਥੇ ਪੈ ਰਿਹਾ ਉੱਥੇ ਵਾਧੂ ਹੀ ਪੈ ਰਿਹਾ। ਥੋੜ੍ਹੀ ਜਿਹੀ ਟੋਪਲਿੰਗ ਛੋਟੀ ਹੈ, ਲੰਬੀ ਕਰ ਹੋਊਗੀ। ਕਰੀ ਵੀ ਹੈ ਤੀ ਉਹ ਇੱਕ ਸਾਈਡ ਤੇ ਜਾਮ ਜੀ ਹੋਈ ਵੀ, ਘੁੰਮੀ ਨਹੀਂ, ਇੱਕ ਸਾਈਡ ਤੇ ਹੀ ਕੱਢ ਕੇ ਗੁੱਲੀ ਫਿਰ ਕਰੀ ਤੀ। ਚੱਲ ਮਹਾ ਮਾੜੇ ਮਾੜੇ ਜਿਹੇ ਲਾਣੇ, ਕਿਹੜਾ ਜ਼ਿਆਦਾ ਲਾਣੇ ਮਹਾ ਘੁਮਾ ਕੇ। ਸ਼ਰੀ ਵਾਲੇ ਵਿੱਚ ਵੀ ਮਾਰਦੇ ਵੀ ਟਿੱਲਰ ਦੇਖੋ, ਕੱਲ ਰੂਟਾਵੇਟਰ ਮਾਰਿਆ ਦਾ, ਅੱਜ ਟਿੱਲਰ ਮਾਰਤੇ। ਪੱਠੇ ਵੱਢ ਛੱਡੇ ਆਪਾਂ ਨੇ ਤੇ ਟਿੱਲਰਾਂ ਤੇ ਰੱਖ ਛੱਡੇ। ਤੇ ਹੁਣ ਇਹਦੀ ਕੁਤਰੀ ਕਰਨੀ ਹੈ, ਕੁਤਰੀ ਕੁਤਰੀ ਕਰਕੇ ਫਿਰ ਗੈਂ ਅੱਗੇ ਡੱਲਣੀ ਹੈਗੀ। ਐ ਸ਼ੰਭੂ, ਓਏ ਸ਼ੰਭੂ, ਕੈਸੇ ਹੈ?
बढ़िया है।
ਵਧੀਆ, ਠੀਕ ਆ। ਪਾਊਡਰ ਲਿਆ, ਪਾਊਡਰ ਪਿੱਤ ਦਾ।
और ले
ਹਾਂ, ਇਹ ਤਾਂ ਜ਼ਖਮ ਹੋ ਜਾ ਪਿੱਠ ਪਾਣੀ ਖਜਾ ਖਜਾ। ਮੇਰਾ ਵੀ ਹੈ ਹੋਈ ਵੀ ਲੜਾ ਬਹੁਤ ਹੈ ਚੁਭਾ ਹੈ ਨੀ, ਖਾਜ ਹੁਆ ਬਹੁਤ।
और यार ਰਾਤ ਨੂੰ ਹੁੰਦਾ ਸੀ ਜ਼ਿਆਦਾ।
हम्म ऐसा हो जा जैसा खजा खजा के ये जख्म हो जा। इसमें मार देना और टिल्लर ये कितना ਢਿੱਲਾ ਜਾਂ ਕਿਤਨਾ ਹੋਇਆ ਸਮਾਨ ਨਹੀਂ ਵਿੱਚ। ਯਾਰ ਵਧੀਆ ਚੱਲ ਰਹੀ ਹੈ ਹਰਿਆਈ ਬਾਈ। ਇੰਨਾ ਜੀਰੀ ਨਿਬੜਨੀ ਆਪਣੀ, ਇੰਨਾ ਲਾ ਦੇਣੀ ਆਪਾਂ ਨੇ ਲਾਗ। ਜੀਰੀ ਲਾਣੀ ਆਪਾਂ ਨੇ ਇਹਦੇ ਵਿੱਚ ਵੀ। ਗੰਨਾ ਲਾ ਇਹਦੇ ਮੈਂ ਪਹਿਲਾਂ ਬਈ, ਗੰਨਾ ਪੱਟ ਕੇ ਆਪਾਂ ਨੇ ਫਿਰ ਇਹਦੇ ਮੈਂ ਚਰੀ ਬੀਜਤੀ ਤੀ। ਬਾਕੀ ਬੀਜ ਨਹੀਂ ਵਧੀਆ ਦਿਆ ਚਰੀ ਦਾ, ਨਹੀਂ ਹੁਣ ਨੂੰ ਤਾਂ ਬਈ ਬਹੁਤ ਬੜੀ ਬੜੀ ਹੁੰਦੀ ਆ। ਬੀਜ ਬੇਕਾਰ ਹੈ, ਛੋਟਾ ਛੋਟਾ ਜਿਹਾ ਲਾ ਜਾ ਬਈ। ਉਹ ਟੁੱਸੇ ਜਿਹੇ ਦਿਖਾਣ ਨੂੰ ਹੀ ਪੱਕੜ ਜਾ, ਟੰਡਾ ਜਾਂ ਪੱਕੜ ਹੋ ਜਾ ਬਸ ਛੇਤੀ। ਉਹ ਵੱਧ ਹੀ ਨਹੀਂ ਹੈ ਵੀ ਵੱਧ ਜਾ ਬਈ। ਇੰਨੀ ਇੰਨੀ ਕੇ ਪਹਿਲੀ ਵਾਰ ਤੀ, ਇਸ ਤੇ ਬਾਅਦ ਇਹਨੇ ਪੱਕਣ ਲੱਗ ਜਾਣਾ ਜਿੰਨਾ ਵੱਢੀ ਬਈ। ਬੇਕਾਰ ਬੀਜ ਹੈ। ਨਾਲੇ ਕਹਿ ਕਹਿ ਲਿਆ ਵੀ ਵਧੀਆ ਬੀਜ ਦੇ ਦੀ ਬਈ, ਵੀ ਦੋ ਵਾਢਾਂ ਪੂਰੀਆਂ ਖਿਲਾਣੀਆਂ ਅਸੀਂ। ਗੰਨੇ ਵਾਲੇ ਮੈਂ ਬੀਜਣੀ ਤੀ ਕਿ ਟਾਈਮ ਲੰਬਾ ਦਾ, ਕਿਹੜਾ ਕਣਕ ਵਾਲੇ ਮੈਂ ਬੀਜਣੀ ਤੀ। ਪਰ ਉਹੀ ਚੱਕ ਸਸਤੇ ਜਿਹੇ ਵਾਲਾ ਦੇ ਦੇ, ਮਾਰਜਨ ਜ਼ਿਆਦਾ ਹੋਆ ਸਸਤੇ ਬੀਜ ਮਾ।
ਚਲੋ ਆਪਾਂ ਨੇ ਪਾਪਾ ਹੀ ਕੱਟ ਦੇਣਾ ਚਰੀ ਦਾ ਲਾ ਕੇ ਬਾਜਰਾ ਜਾ। ਹਾਂ ਬਈ, ਦੇਖ ਤਾਂ ਕਿਹੋ ਜਿਹਾ ਖੜਿਆ, ਜਿਤਨਾ ਗੰਨਾ ਖੜਿਆ ਹੋਇਆ। ਕਿਉਂ ਇਤਨਾ ਸਿਰਾ ਲਗਾ ਕਿ ਬਾੜ ਇਤਨਾ ਪਿੱਛੇ ਬਾੜ ਹੋ ਜਾਣੀ ਸੀ ਕਿ ਦਸ ਲਾਈਨਾਂ ਕੀ ਹੋ ਸ਼ੰਭੂ ਬਾਜਰੇ ਦਾ। ਚੱਲਦੇ ਆ ਬਈ ਘਰਾਂ ਨੂੰ ਹੁਣ। ਲਾਈਟ ਆਊਗੀ ਰਾਤ ਨੂੰ ਬਾਰਾਂ ਵਜੇ। ਢੱਕਣ ਰੇਜਰ ਆਪਾਂ ਨੇ ਖੋਲ੍ਹਤਾ ਉਰੇ, ਪਰਲੀ ਮੋਟਰ 'ਤੇ ਜਾ ਕੇ ਆਪਾਂ ਨੂੰ ਢੱਕਣ ਲਾਉਣਾ ਪੈਣਾ ਉੱਥੇ। ਉੱਧਰ ਪਾਇਆ ਤਾਂ ਆਪਾਂ ਨੇ ਡੇਢ ਕਿੱਲੇ 'ਚ ਪਾਣੀ ਦਿਨ 'ਚ। ਰਾਤ ਨੂੰ ਬਾਰਾਂ ਵਜੇ ਤੇ ਫਿਰ ਰਾਤ ਨੂੰ ਇੱਧਰ ਚੱਲਦੀ ਰਹੂਗੀ ਬਈ। ਫਿਰ ਦਿਨ ਵਿੱਚ ਫਿਰ ਪਾ ਲੂੰਗੇ ਪਰਾਂ ਦੇਖ ਕੇ। ਬਾਕੀ ਪਾਣੀ ਪੂਣੀ ਤਾਂ ਖੜ ਨਹੀਂ ਰਿਹਾ ਹੁਣ, ਮੀਂਹ ਪੈ ਨਹੀਂ ਰਿਹਾ। ਲਓ ਜੀ, ਪਾਣੀ ਕਰਤਾ ਆਪਾਂ ਨੇ ਉੱਧਰ, ਪਾਈਪਲਾਈਨ ਗੇਰਤੀ। ਹੁਣ ਦਵਾਈ ਵੀ ਆਪਾਂ ਨੇ ਪਾਤੀ ਮੈਂ ਕਿੱਲੇ ਮੈਂ ਜਿਹੜਾ ਅੱਜ ਲੱਗਿਆ। ਪਾਣੀ ਉਸੀ ਮੈਂ ਚੱਲ ਰਿਹਾ ਹਲੇ। ਪਹਿਲਾਂ ਆਪਾਂ ਲੱਗੀ ਵੀ ਜਿਹੜੀ ਜੀਰੀ ਇਹਦੇ ਇਹ 'ਚ ਪਾਉਂਗੇ ਪਾਣੀ ਆਪਾਂ, ਫਿਰ ਦਸ ਕੁ ਵਜੇ ਗਿਆਰਾਂ ਕੁ ਵਜੇ ਉੱਧਰ ਨੂੰ ਚੱਲਦਾ ਕਰ ਦੂੰਗੇ ਬਾਈ, ਜਿਹੜੇ ਮੈਂ ਆਪਾਂ ਨੇ ਸਵੇਰ ਨੂੰ ਕੱਦੂ ਕਰਨਾ। ਹੁਣ ਆਪਾਂ ਚੱਲਦੇ ਹਾਂ ਘਰ ਨੂੰ ਟਰੈਕਟਰ ਲੈ ਕੇ, ਨਹਾ ਨੂਹ ਕੇ ਕਰਦੇ ਹਾਂ ਆਪਾਂ ਫਿਰ ਰੈਸਟ ਦੋ ਘੜੀ ਇੰਨੇ। ਬਾਕੀ ਫਿਰ ਪਾਣੀ ਚੱਲਦਾ ਕਰਕੇ ਫਿਰ ਸੌਂਇਆ ਜਾਊਗਾ ਬਾਈ।